ਤੂੰ ਹੀ ਪੁੱਛ ਲੈ ਕਿ ਕੀ ਹੋਇਆ ਵਾ, ਕੀ ਕਰਨ ਨੂੰ ਰੌਲਾ ਪਾਉਣ ਡਈ ਆ?
ਕਿਉਂ, ਕੀ ਹੋਇਆ ਵਾ?
ਜਾ ਵੇ ਜਾ, ਤੂੰ ਮੈਨੂੰ ਵੱਡਾ ਆਇਆ ਮੱਤਾ ਦੇਣ ਵਾਲਾ, ਦਿਮਾਗ ਠੰਡਾ ਕਰ।
ਤੇ ਉਹ ਗੱਲ ਵਾ, ਲੱਜ ਵੜੇਂਦਾ ਅੰਦਰ ਵੜਿਆ ਤੇ ਸ਼ਰਮਿੰਦਾ ਆਂਦਾ ਮੇਥੋਂ ਡਰਿਆ। ਇਹਨੂੰ ਅਪਲਾਈ ਦੀ ਅੱਗ ਲੱਗੀ।
ਬਾਹਰ ਮੰਮੀ, ਇੱਥੇ ਕੀ ਦੁਪਹਿਰੇ ਦਿਮਾਗ ਖਰਾਬ ਕੀਤਾ ਵਾ?
ਬਾਬਾ ਜੀ ਬੋਲਦੇ, ਮੇਰੀ ਤੇ ਕੋਈ ਸੁਣਦਾ ਹੀ ਨਹੀਂ ਆ। ਵੇ ਤੂੰ ਹੀ ਪੁੱਛ ਲੈ ਕਿ ਕੀ ਹੋਇਆ ਵਾ, ਕੀ ਕਰਨ ਨੂੰ ਰੌਲਾ ਪਾਉਣ ਡਈ ਆ?
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ, ਉਧਰ ਗਈ ਸੀ ਤੇ ਮੇਰੀ ਬੇਇੱਜ਼ਤੀ ਕਰਕੇ ਰਾਤੀ ਅਗਲੇ ਨੇ ਸਾਰਾ ਟੱਬਰ ਹੀ ਮੈਨੂੰ ਪੈ ਗਿਆ।
ਕੀ ਕਰਨ ਗਈ ਉਧਰ? ਕਰਨ ਕੀ ਗਈ?
ਸਰੀਕਾ ਨੇ ਮੇਰੀ ਬੇਇੱਜ਼ਤੀ ਕਰਤੀ ਤੇ ਤੂੰ ਤੂੰ ਕਿਤੇ ਮੇਰੀ ਸਾਰ ਨਹੀਂ ਲੈਂਦਾ।
ਤੇ ਤੂੰ ਕਰਨ ਕੀ ਗਈ ਉਧਰ?
ਉਹ ਰਲ ਮਿਲ ਕੇ ਸਾਰਾ ਟੱਬਰ ਹੀ ਮੈਨੂੰ ਪੈ ਗਿਆ।
ਕਰਨ ਕੀ ਗਈ?
ਕਰਨ ਕੀ ਜਾਣਾ ਏ? ਮੈਂ ਕਿਹਾ ਚੱਲ ਉਹਨਾਂ ਘਰ ਪਲਾਈ ਬੋਰਡ ਪਿਆ ਵਾ ਤੇ ਆਪਣੇ ਤਾਂ ਮਿਸਤਰੀ ਲੱਗੇ ਆ ਤੇ ਪਲਾਈ ਬੋਰਡ ਲੈ ਆਉਣੀ ਆ।
ਤੇ ਇੰਨੇ ਉੱਥੋਂ ਸ਼ਹਿਰੋਂ ਲਿਆਂਦੇ, ਇੱਕ ਹੋਰ ਨਹੀਂ ਲਿਆ ਦੇ?
ਲਿਆ ਤੇ ਸਕਦੇ ਸੀ, ਪਰ ਮੈਂ ਕਿਹਾ ਉਹਨਾਂ ਦੇ ਤੇ ਓਦਾਂ ਪਿਆ, ਇਹਨਾਂ ਨੇ ਕੀ ਕਰਨਾ ਵਾ ਪਲਾਈ ਬੋਰਡ?
ਤੇ ਉਹਨਾਂ ਨੂੰ ਕੰਮ ਹੋਊਗਾ ਤੇ ਫੇਰ ਉਹਨਾਂ ਲਿਆਂਦਾ, ਉਹਨਾਂ ਉਧਰ ਨਹੀਂ ਲਿਆਂਦਾ।
ਹਾਂ, ਤੈਨੂੰ ਤੇ ਮੈਂ ਹੀ ਗਲਤ ਲੱਗਣਾ ਵਾ, ਤੈਨੂੰ ਉਹ ਥੋੜਾ ਗਲਤ ਲੱਗਣੇ ਆ। ਤੂੰ ਵੀ ਉਹਨਾਂ ਦਾ ਹੀ ਬਣ ਕੇ ਰਹਿ ਬਸ। ਤੂੰ ਹੀ ਤਾਂ ਮੇਰੀ ਕਦੀ ਸਾਰ ਹੀ ਨਹੀਂ ਨਾ ਲਈ ਕਿਤੇ। ਮੈਂ ਕੀ ਕਰ, ਮੈਂ ਇਹੋ ਹੀ ਕਹਿਣ ਗਈ ਚੱਲ ਵੀ ਉਹਨਾਂ ਦੇ ਘਰ ਪਿਆ ਵਾਧੂ, ਉਹਨਾਂ ਨੇ ਭਲਾ ਇੱਕ ਕਮਰੇ 'ਚ ਕੀ ਕਰਨੀ ਸੀ ਪਲਾਈ? ਮੈਂ ਤਾਂ ਤਾਂ ਕਰਕੇ ਮੈਂ ਕਿਹਾ ਚੱਲ ਵੀ ਅਸੀਂ ਲਾ ਲੈਨੇ ਆ, ਆਪਾਂ ਨੂੰ ਲੋੜ ਆ ਮਿਸਤਰੀ, ਆਪਾਂ ਨੂੰ ਸ਼ਹਿਰੋਂ ਲਿਆਉਣੀ ਪੈਣੀ। ਮੈਂ ਕਿਹਾ ਚੱਲ ਮਿਸਤਰੀ ਲੱਗੇ ਆ, ਮੈਂ ਕਿਹੜਾ ਫ੍ਰੀ ਲਿਆਉਣ ਡਈ ਸੀ, ਪੈਸੇ ਦੇਣ ਡਈ ਸੀ ਉਹਨਾਂ ਨੂੰ ਕਿ ਜਿਹੜੇ ਸ਼ਰੀਕ ਮੇਰੇ ਸਿਰ ਚੜ ਗਏ ਆ, ਮੇਰੇ ਸਿਰ ਤੇ ਚੜ ਕੇ ਬੋਲਣ ਡਿਆ ਪਿਆ, ਸਾਰਾ ਟੱਬਰ ਹੀ ਇਕੱਠਾ ਹੀ ਰੌਲਾ ਪਾਉਣ ਡਿਆ ਪਿਆ।
ਮਾਤਾ, ਤੂੰ ਬੇਇੱਜ਼ਤੀ ਕਰਾਉਣ ਗਈ ਤੇ ਉਹਨਾਂ ਕੀਤੀ, ਉਹ ਥੋੜਾ ਹੀ ਤੇਰੀ ਕਰਨ, ਭਾਵੇਂ ਉਹਨਾਂ ਦਾ ਕਮਰਾ ਹੋਵੇ, ਭਾਵੇਂ ਇੱਕ ਭਾਵੇਂ ਦੋ, ਉਹਨਾਂ ਨੇ ਲੋੜ ਹੀ ਉਹਨਾਂ ਲਿਆਂਦੀ, ਉਧਰ ਵੀ ਉਹਨਾਂ ਲਿਆ ਕੇ ਰੱਖੀ।
ਸ਼ਾਬਾਸ਼ ਸ਼ਾਬਾਸ਼, ਉਹਨਾਂ ਨੇ ਤਾਂ ਕੀਤੀ ਕੀਤੀ, ਮੇਰਾ ਪੁੱਤ ਵੀ ਮੇਰੀ ਕਰਦਾ ਵਾ।
ਜਾ, ਮੇਰਾ ਸਿਰ ਨਾ ਖਾਈ ਜਾ, ਜਾ ਚੁੱਪ ਕਰ ਜਾ।
ਨਾਲੇ ਮੈਂ ਪੈਸਿਆਂ ਦੇ ਪੈਸੇ ਦੇ ਕੇ ਲੈਣ ਗਈ ਸੀ।
ਜਾ ਜਾ ਜਾ।
ਹਾਂ ਹਾਂ, ਤੂੰ ਵੀ ਮੇਰੀ ਕਰ ਲਾ ਕੇ ਮੇਰੇ ਸਿਰ 'ਚ ਮਾਰੋ ਰਲ ਮਿਲ ਕੇ ਸਾਰੇ ਜੁੱਤੀਆਂ। ਇੰਨਾ ਮੈਂ ਕਰਦੀ, ਜਿੰਨਾ ਮੈਂ ਕਿਸੇ ਦਾ ਫਾਇਦਾ ਕਰਦੀ ਨਾ, ਓਨਾ ਹੀ ਮੇਰੇ ਸਿਰ 'ਚ ਜੁੱਤੀਆਂ ਵੱਜਦੀਆਂ ਵਾ। ਮੇਰਾ ਨਾ ਕਦੀ ਕਿਸੇ ਨੇ ਸੋਚਿਆ। ਕਿੱਥੇ ਆ? ਨਿਕਲ ਬਾਹਰ ਸਰੀਕਣੀਆਂ, ਨਿਕਲ ਜਾ ਬਾਹਰ। ਪੈ ਗਈ ਤੇਰੇ ਕਾਲਜੇ ਠੰਡ? ਸਾਰਾ ਟੱਬਰ ਮੇਰੇ ਦੁਆਲੇ ਆਇਆ ਸੀ। ਆ ਮੁੰਡਾ ਵੀ ਮੇਰਾ ਆਪਣੇ ਵੱਸ ਕੀਤਾ ਵਾ, ਪਤਾ ਨਹੀਂ ਕੀ ਸਿਰ ਤੇ ਘੋਲ ਕੇ ਪਾਇਆ ਇਹਨੇ। ਨਿਕਲਿਆ ਬਾਹਰ।
ਮੰਮੀ, ਚਾਚੀ ਬਾਹਰ ਬੋਲਣ ਡਈ ਓ।
ਹੂੰ। ਕੀ ਬੋਲਣ ਡਈ ਆ?
ਪਤਾ ਨਹੀਂ, ਬੜੀ ਰੌਲੀ ਪਾਈ।
ਇਹਨੂੰ ਕੀ ਆਈ, ਕੀ ਹੋਇਆ?
ਹਾਂ ਨੀ ਕੀ ਆ?
ਉਰੇ ਆ, ਇੱਥੇ ਆ ਮੇਰੇ ਲਾਗੇ, ਤੈਨੂੰ ਦੱਸਾਂ ਮੈਂ। ਨਾ ਕੀ ਘੋਲ ਕੇ ਪਾਇਆ ਮੇਰੇ ਮੁੰਡੇ ਦੇ ਸਿਰ ਤੇ, ਉਹ ਵੀ ਤੇਰੀ ਬੋਲੀ ਬੋਲਦਾ ਵਾ।
ਕੀ ਭੌਂਕਦੀ ਆ? ਨੀ ਕੋਈ ਚੱਜ ਦੀ ਗੱਲ ਕਰ, ਮੱਤ ਨੂੰ ਹੱਥ ਮਾਰ। ਕੀ ਪਾਇਆ ਬੋਲ ਕੇ?
ਕੀ ਪਤਾ ਕੀ ਤੂੰ ਜਾਦੂ ਟੂਣੇ ਕਰਦੀ ਫਿਰਦੀ ਆ।
ਜਾ ਜਾ ਕੇ ਕੰਮ ਕਰ ਕਿਤੇ ਜਾ ਕੇ ਆਪਣਾ।
ਚਾਚੀ, ਜਾ ਕੇ ਗੁਰਦੁਆਰੇ ਮੱਥਾ ਟੇਕ, ਇਹੋ ਜਿਹੇ ਕੰਮ ਅਸੀਂ ਨਹੀਂ ਕਰਦੇ।
ਨਾ ਮੈਂ ਗੁਰਦੁਆਰੇ ਜਾਨੀ ਨਹੀਂ ਜਾਨੀ ਆ ਗੁਰਦੁਆਰੇ।
ਜੇ ਤੂੰ ਗੁਰਦੁਆਰੇ ਜਾਂਦੀ ਹੋਵੇ ਤਾਂ ਇੰਨੀ ਤਪੀ ਨਾ ਫਿਰੇ ਤੂੰ, ਤੈਨੂੰ ਕੋਈ ਮੱਤ ਤੇਰੀ ਟਿਕਾਣੇ ਹੋਵੇ, ਤੈਨੂੰ ਵੀ ਕਿਸੇ ਨੂੰ ਏਦਾਂ ਦੀ ਵੱਧ ਘੱਟ ਗੱਲ ਕਰਨੀ ਆ। ਕਿਹੜੀ ਗੱਲ ਆ ਇੰਨੀ ਤੱਤੀ ਆ, ਤੈਨੂੰ ਕੀ ਆਖਿਆ?
ਆਖਿਆ ਵੀ ਕੀ ਨਹੀਂ ਤੁਸੀਂ ਮੈਨੂੰ? ਉਹ ਮੈਂ ਘਰ ਗਈ ਤੇ ਘਰ ਉਹ ਮੈਨੂੰ ਪੈ ਗਿਆ।
ਉਹ ਤੈਨੂੰ ਆਪਣੇ ਘਰ ਤੇਰੇ ਕਿਸੇ ਗੱਲ ਤੋਂ ਪਿਆ ਹੋਊਗਾ, ਸਾਡਾ ਕਰਕੇ ਅਸੀਂ ਉਹਨੂੰ ਕੋ ਆਖਿਆ ਵਾ?
ਕੀ ਪਤਾ ਕੀ ਕਰਦੀ ਫਿਰਦੀ ਆ।
ਕਿਆ
ਘਰ ਦੀ ਚਾਚੀ ਤੂੰ ਫੇਰਦੀ ਸਭ ਕੋ।
ਅਸੀਂ ਤੇ ਤੇਰੇ ਘਰ ਨਹੀਂ ਕਦੀ ਆਏ ਕਿਤੇ, ਕਿਤੇ ਤੇਰਾ ਨਿਆਣਾ ਸਾਨੂੰ ਕਦੀ ਮਿਲਿਆ ਨਹੀਂ, ਕਿਤੇ ਲੈਣਾ ਨਹੀਂ ਦੇਣਾ ਨਹੀਂ, ਅਸੀਂ ਉਹਨੂੰ ਕੀ ਸਿਖਾਇਆ? ਅਸੀਂ ਤੇ ਕਦੀ ਸਾਨੂੰ ਤੇ ਨਿਆਣਾ ਕਿਤੇ ਉਹ ਨਾ ਮਿਲਿਆ। ਜਾ ਨਾਲੇ ਜਾ ਕੇ ਕੰਮ ਕਰ ਜਾ ਕੇ, ਮੈਂ ਤੇ ਆਪਣੇ ਧੀਆਂ ਪੁੱਤਾਂ ਵਰਗੇ ਸਮਝਦੀ ਆ ਉਹਨਾਂ ਨੂੰ ਵੀ, ਮੈਂ ਨਹੀਂ ਕਦੀ ਇਹੋ ਜਿਹੇ ਕੰਮ।
ਜਾ ਕੇ ਨਾ ਚਾਚੀ ਗੁਰੂ ਘਰ ਮੱਥਾ ਟੇਕ ਤੇ ਸੇਵਾ ਸੁਵਾ ਕਰ, ਦਿਮਾਗ ਠੰਡਾ ਹੋਵੇ ਥੋੜਾ ਬਹੁਤ।
ਆ
ਜਾ ਵੇ ਜਾ, ਤੂੰ ਮੈਨੂੰ ਵੱਡਾ ਆਇਆ ਮੱਤਾ ਦੇਣ ਵਾਲਾ, ਦਿਮਾਗ ਠੰਡਾ ਕਰ, ਜਾ ਕੇ ਆਪਣਾ ਕੰਮ ਕਰ।
ਆ ਅਸੀਂ ਤੇ ਨਾ ਤੇਰੇ ਘਰ ਗਏ, ਪਹਿਲਾਂ ਤੂੰ ਥੱਲਿਓਂ ਦੀ ਆ ਗਈ ਆ, ਹੁਣ ਤੂੰ ਉੱਤੋਂ ਦੀ ਆ ਗਈ ਆ ਕਿ ਗੱਲਾਂ ਕਰਨ ਡਈ ਵੀ ਤੂੰ ਜਾਦੂ ਟੂਣੇ ਭੈਣੇ।
ਅਸੀਂ ਆਪਣਾ ਚਾਚੀ ਕੰਮ ਹੀ ਕਰਦੇ ਆ, ਤੇਰੇ ਅੱਗੋਂ ਸਿਰ ਚੜ ਕੇ ਨਹੀਂ ਬੋਲਦੇ।
ਅਸੀਂ ਤੇ ਇਹੋ ਜਿਹੇ ਕਿਤੇ ਰਾਹ ਨਾ ਜਾਈਏ, ਤੂੰ ਵੱਡੀ ਜਾਦੂ ਟੂਣੇ ਮੈਨੂੰ ਦੱਸਣ ਵਾਲੀ, ਕਰਦੀ ਆਪ ਹੋਣੀ ਇਹੋ ਜਿਹੇ ਕੰਮ।
ਜਾ ਆਪਣੀ ਮਾਂ ਦਾ ਦਿਮਾਗ ਠੰਡਾ ਕਰ, ਮੇਰਾ ਨਾ ਗੱਲ ਕਰਨ ਦੀ ਲੋੜ ਤੈਨੂੰ।
ਤੁਸੀਂ ਜਾ ਕੇ ਤੇ ਆਪਣੇ ਘਰ ਬਹੋ।
ਸਾਡਾ ਤੇ ਅੱਗੇ ਹੀ ਠੰਡਾ, ਅਸੀਂ ਤੇ ਆਪਣੇ ਅੰਦਰ ਬੈਠੇ ਮਾਂ ਪੁੱਤ, ਤੇ ਤੂੰ ਆਣ ਕੇ ਕੰਧ ਤੋਂ ਦੀ ਆਵਾਜ਼ਾਂ ਮਾਰਨ ਡਈ, ਗੱਲਾਂ ਕਰਨ ਡਈ ਆ ਤੂੰ।
ਚੱਲ ਆਇਆ ਮਾਤਾ, ਇਹੋ ਜਿਹਾ ਨਾ ਮੱਥਾ ਲਾਉਣ ਦਾ ਕੋਈ ਲੋੜ ਨਹੀਂ।
ਦਿਮਾਗ ਖਰਾਬ ਹੋਇਆ ਤੇਰਾ।
ਝੂਠੇ ਆ ਨਾ, ਵੇਖ ਚਲ ਗਏ ਆ ਨਾ ਹੁਣ।
ਅਸੀਂ ਨਹੀਂ ਝੂਠੇ, ਅਸੀਂ ਸੱਚੇ ਆਂਗੇ। ਤੇਰੀ ਤੇ ਉਹ ਗੱਲ ਵਾ, ਲੱਜ ਵੜੇਂਦਾ ਅੰਦਰ ਵੜਿਆ ਤੇ ਸ਼ਰਮਿੰਦਾ ਆਂਦਾ ਮੇਥੋਂ ਡਰਿਆ। ਤੂੰ ਤੇ ਉਹ ਗੱਲ ਕਰਦੀ ਆ, ਅਸੀਂ ਸ਼ਰਮ ਦੇ ਮਾਰੇ ਚੁੱਪ ਕਰਕੇ ਚੱਲ ਚੱਲੇ ਵੀ ਤੇਰੇ ਨਾਲ ਮੱਥਾ ਲਾ ਕੇ ਕੋਈ ਫਾਇਦਾ ਨਹੀਂ ਆ। ਦਿਮਾਗ ਖਰਾਬ ਇਹਦਾ, ਨਾ ਇਹਨੂੰ ਕੋਈ ਚੰਗੀ ਆਖੀ ਨਾ ਮਾੜੀ ਆਖੀ, ਆਪੇ ਹੀ ਅੱਗੇ ਆ ਗਈ ਤੇ ਆਪੇ ਤਪਾ ਚੜਾਤਾ। ਲੋਕੀ ਕਿਤੇ ਦੁਪਹਿਰੇ ਅੰਦਰੋਂ ਅੰਦਰ ਹੀ ਵੜ ਕੇ ਸੁੱਤੇ ਤੇ ਇਹ ਆ ਗਈ ਇੱਥੇ ਭਲਾਈ ਪੁੱਛਣ।
ਅੱਗ ਹੀ ਪਲਾਈ ਦੀ ਆ, ਕੋਈ ਹੋਰ ਗੱਲ ਹੈ ਹੀ ਨਹੀਂ ਆ।
ਆਹੋ, ਉਹੋ ਹੀ ਗੱਲ ਨਾ ਵੀ ਜੋ ਚੀਜ਼ ਮੇਰੇ ਘਰ ਹੀ ਹੋਵੇ ਦੂਜੇ ਦੇ ਘਰ ਨਾ ਹੋਵੇ।
ਸਾਡੀ ਮਰਜ਼ੀ ਆ, ਸਾਡੀ ਭਲਾਈ ਦਈਏ ਨਾ ਦਈਏ, ਜੇ ਬੋਲਣ ਦਾ ਮਤਲਬ ਥੋੜਾ ਬਣਦਾ ਕੋਈ।
ਆਹੋ, ਇਹਨੂੰ ਅਪਲਾਈ ਦੀ ਅੱਗ ਲੱਗੀ ਆ ਵੀ ਮੈਨੂੰ ਮੋੜ ਕੇ ਘੱਲਤਾ ਵਗਾ। ਸਾਡੀ ਮਰਜ਼ੀ, ਸਾਡੀ ਚੀਜ਼ ਵਾ, ਦਈਏ ਜਾਂ ਨਾ ਦਈਏ। ਇੰਨਾ ਸ਼ੁਕਰ ਹੀ ਉਹ ਵੀ ਵੱਡਾ ਘਰ ਨਹੀਂ, ਜੇ ਉਹ ਘਰ ਹੁੰਦਾ ਤੇ ਕਪੱਤ ਜ਼ਿਆਦਾ ਵੱਧ ਜਾਣਾ। ਇੱਥੋਂ ਗਈ ਸੀ ਬੋਲਦੀ ਤੇ ਘਰ ਜਾ ਕੇ ਬੋਲੀ ਹੋਣੀ ਆ ਤੇ ਮੁੰਡੇ ਨੇ ਕੁਛ ਆਖਿਆ ਹੋਣਾ ਤਦੇ ਆਂਦੀ ਮੇਰੇ ਮੁੰਡੇ ਨੂੰ ਕੁਛ ਕੀਤਾ। ਜੇ ਤੂੰ ਗਲਤ ਕੰਮ ਕਰਦੀ ਤੇ ਫਿਰ ਨਿਆਣਿਆਂ ਨੇ ਤੇ ਟੋਕਣਾ ਹੀ ਆ, ਨਿਆਣੇ ਨਹੀਂ ਅੱਜ ਕੱਲ੍ਹ ਇਦਾਂ ਦਾ ਚਾਹੁੰਦੇ।
ਨਿਆਣਿਆਂ ਨੇ ਤਾਂ ਬੋਲਣਾ ਬੋਲਣਾ। ਇਹੋ ਜਿਹੀ ਚੀਜ਼ ਅਸੀਂ ਸੋਚੀ ਨਹੀਂ ਕਦੀ ਮੁੰਡਿਆਂ ਨੇ ਕਿ ਆਹ ਚੀਜ਼ ਵੀ ਹੁੰਦੀ ਆ।
ਆਹੋ, ਇਹਨੂੰ ਇਹੋ ਹੀ ਅੱਗ ਲੱਗੀ ਤੇ ਜਾ ਕੇ ਬੋਲੀ ਹੋਣੀ ਆ, ਉਹਨੇ ਫਿਰ ਬੇਇੱਜ਼ਤੀ ਕੀਤੀ ਹੋਣੀ ਤਦੇ ਜ਼ਿਆਦੀ। ਵੇਖ ਕੀ ਕਰਤੂਤਾਂ ਕਰਨ ਡਈ ਆ। ਅਸੀਂ ਆਣ ਕੇ ਅੰਦਰ ਵੜ ਕੇ ਤੇ ਅਜੇ ਵੀ ਬੋਲੀ ਜਾਂਦੀ। ਦੁਪਹਿਰ ਲੱਗੇ ਹੀ ਆ ਤੇ ਲੋਕੀ ਅੰਦਰੋਂ ਅੰਦਰ ਹੀ ਵੜ ਕੇ ਸੁੱਤੇ ਹੀ, ਤੇ ਕਿੱਥੇ ਤੱਕ ਇਹਦਾ ਬਾਗਾ ਜਾਂਦਾ ਹੋਣਾ।
ਜਾ ਨੀ ਭੈਣਾ, ਜਾ ਜਾ ਕੇ ਤੇ ਅੰਦਰ ਵੜ ਕੇ ਸੌਂ ਘੜੀ, ਦਿਮਾਗ ਠੰਡਾ ਹੋਵੇ ਤੇਰਾ। ਜਾ ਜਾ ਕੇ ਤੇ ਕਿਤੇ ਬਹਿ ਤੇ ਲੋਕਾਂ ਨੂੰ ਵੀ ਰੈਸਟ ਕਰਨ ਦੇ। ਆ ਗਈ ਤੂੰ ਦੁਪਹਿਰੇ ਉੱਠ ਕੇ ਇੱਥੇ ਪਲਾਈ ਲੈਣ, ਰੱਟਾ ਪਾ ਕੇ ਤੇ ਬਹਿ ਗਈ ਆ ਤੂੰ। ਨਾ ਤੈਨੂੰ ਅਸੀਂ ਕੋਈ ਚੰਗੀ ਆਖੀ ਨਾ ਮਾੜੀ ਆਖੀ, ਤੇ ਊਂ ਹੀ ਉੱਠ ਕੇ ਤੇ ਆਣ ਕੇ ਡਹਿ ਪਈ ਆ। ਇੰਨਾ ਚੰਗਾ ਜਿਹੜਾ ਉੱਥੇ ਉਹ ਨਹੀਂ ਘਰ ਵੱਡਾ।
ਅੰਦਰ ਵਾੜ ਕੇ ਤੇ ਬਿਠਾਉ ਤੁਹਾਨੂੰ ਹੁਣ ਮੈਂ ਤੇ ਜਾਨੀ ਆ ਅੰਦਰ, ਤੁਹਾਨੂੰ ਅੰਦਰ ਵਾੜ ਕੇ ਬਿਠਾਉਣੀ ਹੁਣ ਮੈਂ। ਜਿਹੜੀਆਂ ਤੁਸੀਂ ਗੱਲਾਂ ਕਰਦੇ ਭਲਮਾਨਸੀ ਦਾ ਤਾਂ ਜ਼ਮਾਨਾ ਹੀ ਨਹੀਂ। ਤੁਹਾਨੂੰ ਅੰ- ਵੇਖੀ ਮੈਂ ਵੀ ਕੀ ਚੀਜ਼ ਆ, ਤੁਹਾਨੂੰ ਦੱਸਦੀ ਪਤਾ।
ਕੀ ਦਿਮਾਗ ਖਰਾਬ ਕੀਤਾ ਬੁੱਢੜੀ ਨੇ, ਫੇਰ ਜਾ ਕੇ ਉਹਨਾਂ ਦੇ ਦੁਆਲੇ ਹੋ ਗਈ ਆ। ਚੱਲ ਅੰਦਰ, ਕੀ ਦੁਪਹਿਰੇ ਦਿਮਾਗ ਖਰਾਬ ਕੀਤਾ ਵਾ?
ਆ ਗਿਆ ਉਹਨਾਂ ਦਾ ਵੱਡਾ ਹੇਜਰਾ, ਇਹਨਾਂ ਨੂੰ ਪਤਾ ਮੈਂ ਦੱਸੂ ਪਤਾ।
ਚੱਲ ਚੱਲ ਬਾਈ ਮੰਮੀ, ਇੱਥੇ ਕੀ ਦੁਪਹਿਰੇ ਦਿਮਾਗ ਖਰਾਬ ਕੀਤਾ ਵਾ?
ਨਾ ਮੈਂ ਹੀ ਦਿਮਾਗ ਖਰਾਬ ਕਰਦੀ ਆ, ਸਾਰਿਆਂ ਦੇ ਦਿਮਾਗ ਮੈਂ ਹੀ ਖਰਾਬ ਕਰਦੀ ਆਗੇ।
ਤੇ ਤੂੰ ਹੀ ਕਰਦੀ ਆ। ਗਲਤੀ ਸਾਰੀ ਤੇਰੀ, ਤੂੰ ਹੀ ਗਈ ਉੱਧਰ ਪਹਿਲਾਂ ਲੜਨ।
ਮੇਰੀ ਗਲਤੀ ਕਾਹਦੀ ਹੈ ਦੱਸ, ਕੀ ਗਲਤ ਕੀਤਾ ਮੈਂ?
ਸਾਰਾ ਤੂੰ ਹੀ ਗਲਤ ਕੀਤਾ ਵਾ। ਜਦੋਂ ਸ਼ਹਿਰੋਂ ਪਲਾਈ ਲੈਣੀ ਤੇ ਤੂੰ ਕੀ ਕਰਨ ਗਈ ਉੱਧਰ? ਹੁਣ ਫੇਰ ਦੁਪਹਿਰੇ ਤੂੰ ਰੌਲਾ ਪਾਇਆ ਉੱਧਰ ਜਾ ਕੇ।
ਨਹੀਂ ਤੇ ਉਹਨਾਂ ਘਰ ਉਦਾਂ ਹੀ ਪਈ, ਮੈਂ ਤਾਂ ਕਰਕੇ ਚਲ ਗਈ ਗੇ।
ਤੇ ਉਹ ਪਹਿਲਾਂ ਤੇ ਗਈ, ਹੁਣ ਕਾਹਤੋਂ ਫੇਰ ਲੜਨ ਗਈ ਦੋਰੇ? ਸਾਰੀ ਗਲਤੀ ਤੇ ਤੇਰੀ ਆ।
ਉਹਨਾਂ ਦੀਆਂ ਗੱਲਾਂ ਨੀ ਤੈਨੂੰ ਪਤਾ ਲੱਗਦਾ ਜਿਹੜੀਆਂ ਉਹ ਇੰਨਾ ਬੋਲਦੇ ਆ।
ਕੀ ਬੋਲਿਆ ਉਹਨਾਂ ਨੇ ਗਲਤ?
ਕਿੰਨੀ ਬਕਵਾਸ ਕੀਤੀ ਉਹਨਾਂ ਨੇ।
ਕੀ ਕੀਤਾ ਉਹਨਾਂ?
ਉਹਨਾਂ ਦਾ ਤਾਂ ਮੁੰਡਾ ਵੀ ਮੇਰੇ ਸਿਰ ਚੜ ਕੇ ਬੋਲਦਾ ਵਾ।
ਕੀ ਬੋਲਿਆ ਉਹਨੇ ਵਿਚਾਰੇ ਨੇ? ਸਾਰੀ ਗਲਤੀ ਤੇ ਹੈ ਹੀ ਤੇਰੀ ਆ।
ਮੇਰੀ ਗਲਤੀ ਆ। ਹਾਂ ਹਾਂ ਮੇਰੀ ਗਲਤੀ ਆ। ਤੂੰ ਪੈ ਲੰਮੇ, ਤੂੰ ਕਰ, ਤੂੰ ਵੇਖ ਆਪਣਾ ਫੋਨ, ਤੈਨੂੰ ਮੇਰੇ ਨਾਲ ਕੀ ਮਤਲਬ ਆ?
ਜਾ ਮੰਮੀ, ਦਿਮਾਗ ਨਾ ਖਰਾਬ ਕਰ।
ਮੈਂ ਆਪ ਹੀ ਕਰੂੰਗੀ ਸਾਰਾ ਕੁਝ, ਮੈਂ ਵੇਹਨੀ ਆ ਨਾ। ਉਹ ਨਹੀਂ ਹਾਲ ਮੇਰਾ। ਮੇਰਾ ਪੁੱਤ ਕਿਤੇ ਮੇਰੀ ਸੁਣਦਾ ਹੀ ਨਹੀਂ ਆ। ਉਹਦੇ ਕਿੱਦਾਂ ਉਹਦੇ ਨਾਲ ਐ ਕਿਤੇ ਉਹਦੀ ਗੱਲ ਸੁਣਦੇ ਹੈ, ਉਹਦੇ ਨਾਲ ਰਲ ਕੇ ਤੇ ਮੈਨੂੰ ਨਾਲ ਲੜਨ ਡੇ, ਤੇ ਮੇਰਾ ਉਲਟਾ ਮੈਨੂੰ ਹੀ ਪਈ ਜਾਂਦਾ। ਮੇਰੇ ਕੋਲ ਨਹੀਂ ਬਰਦਾਸ਼ਤ ਹੋਣਾ, ਕੁਝ ਨਾ ਕੁਝ ਮੈਨੂੰ ਕਰਨਾ ਹੀ ਪੈਣਾ, ਮੈਂ ਕੋਈ ਹੱਲ ਕਰਨਾ ਪੈਣਾ ਵਾ। ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ।
ਸਭ ਕੁਝ ਹੈਗਾ ਫੋਨਾਂ 'ਚ, ਫੋਨ ਤੋਂ ਕਰਦੀ ਕੁਝ। ਸੋਚਿਆ ਨਹੀਂ ਕਦੀ ਇਹਨਾਂ ਕੰਮਾਂ ਬਾਰੇ, ਪਰ ਹੁਣ ਕਰਨਾ ਹੀ ਪੈਣਾ। ਮੈਨੂੰ ਵੀ ਠੰਡ ਨਹੀਂ ਪੈਣੀ ਜਦੋਂ ਤੱਕ ਇਹਨਾਂ ਦਾ ਬੇੜਾ ਗਰਕ ਨਾ ਕੀਤਾ। ਹੁਣ ਕਰਦੀ ਮੈਨੂੰ ਫੋਨ ਤੇ ਇਹਨਾਂ ਦਾ ਕਰਦੀ ਜਰਾ ਹੱਲ।
ਹੈਲੋ।
ਬਾਬਾ ਜੀ ਬੋਲਦੇ?
ਹਾਂਜੀ ਹਾਂਜੀ।
ਬਾਬਾ ਜੀ, ਤੁਸੀਂ ਸਾਰੇ ਹੱਲ ਕਰ ਦਿੰਦੇ ਆ?
ਸਾਰੇ ਕਰ ਦਈਦੇ ਜੀ।
ਮੈਂ ਤੁਹਾਡੀ ਨਾ ਫੋਨ ਤੋਂ ਮਸ਼ਹੂਰੀ ਵੇਖੀ ਸੀ।
ਹਾਂਜੀ ਹਾਂਜੀ, ਆਪਾਂ ਕਢਾਈ ਮਸ਼ਹੂਰੀ।
ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਮੈਂ ਨਾ ਆਪਣੇ ਸ਼ਰੀਕਾਂ ਦਾ ਬੇੜਾ ਗਰਕ ਕਰਾਉਣਾ ਚਾਹੁੰਦੀ ਹਾਂ।
ਹਾਂਜੀ ਭਾਜੀ।
ਤੇ ਉਹ ਬਾਬਾ ਜੀ, ਮੈਂ ਚਾਹੁੰਦੀ ਆ ਉਹਨਾਂ ਦੇ ਪੁੱਤ ਇੰਨੇ ਉਹਦੇ ਮਗਰ ਮਗਰ ਲੱਗੇ ਆ ਨਾ, ਤੇ ਮੇਰਾ ਮੁੰਡਾ ਮੇਰੇ ਕਹਿਣੇ ਨਹੀਂ ਲੱਗਦਾ। ਮੈਂ ਚਾਹੁੰਦੀ ਉਹਨਾਂ ਦਾ ਮੁੰਡਾ ਮੇਰੇ ਮੁੰਡਿਆਂ ਮੇਰੇ ਮੁੰਡੇ ਵਰਗਾ ਹੋ ਜੇ ਤੇ ਮੇਰਾ ਮੁੰਡਾ ਉਹਨਾਂ ਵਰਗਾ ਨੇਕ ਹੋ ਜੇ।
ਹੋ ਜੂਗਾ ਜੀ, ਸਭ ਹੱਲ ਹੋ ਜੂਗਾ ਜੀ।
ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਤੁਸੀਂ ਰਹਿੰਦੇ ਕਿੱਥੇ ਆ?
ਹਾਂਜੀ। ਮੈਂ ਲੁਧਿਆਣਾ ਜੀ।
ਠੀਕ ਹੈ ਬਾਬਾ ਜੀ।
ਹਾਂਜੀ।
ਤੇ ਇੰਨੀ ਦੂਰ ਤੇ ਬਾਬਾ ਜੀ ਆਇਆ ਨਹੀਂ ਜਾਣਾ।
ਕੋਈ ਨਾ ਜੀ, ਫੋਨ ਤੇ ਹੋ ਜਾਂਦਾ ਆਪਾਂ।
ਠੀਕ ਹੈ ਬਾਬਾ ਜੀ।
ਤੁਸੀਂ ਉਹਨਾਂ ਦੀਆਂ ਫੋਟੋਆਂ ਪਾ ਦਿਓ ਮੇਰੇ WhatsApp ਤੇ।
ਹਾਂਜੀ ਬਾਬਾ ਜੀ, ਪਾ ਦਿੰਦੇ ਆ।
ਹਾਂਜੀ, ਪਰ ਮਾਇਆ ਲੱਗੂਗੀ।
ਬਾਬਾ ਜੀ ਮਾਇਆ ਤੇ ਮਾਇਆ ਬਾਬਾ ਜੀ ਮੈਂ ਕਿੱਦਾਂ ਭੇਜੂੰਗੀ?
ਕੋਈ ਨਾ, ਇੱਕ ਇਸੇ ਨੰਬਰ ਤੇ ਗੂਗਲ ਪੇ ਚੱਲਦਾ ਜੀ।
ਠੀਕ ਹੈ ਬਾਬਾ ਜੀ, ਮੈਂ ਤੇ ਕਦੀ ਗੂਗਲ ਪੇ ਕੀਤਾ ਨਹੀਂ ਆ। ਚਲੋ ਵੇਖ ਲੈਂਦੇ, ਕੋਈ ਨਹੀਂ ਕਰ ਲਾਂਗੇ।
ਹਾਂਜੀ ਹਾਂਜੀ, ਤੇ ਕੋਈ ਨਾ ਜੀ, ਪੱਚੀ ਹਜ਼ਾਰ ਰੁਪਈਆ ਪਾ ਕੇ ਮੈਨੂੰ ਸਕਰੀਨਸ਼ਾਟ ਮੇਰੇ ਨੰਬਰ 'ਤੇ ਪਾ ਦਿਓ ਤੇ ਉਹਨਾਂ ਦੀਆਂ ਫੋਟੋਆਂ ਪਾ ਦਿਓ।
ਹਾਂਜੀ ਠੀਕ ਹੈ ਬਾਬਾ ਜੀ। ਤੇ ਬਾਬਾ ਜੀ ਬਸ ਉਹਨਾਂ ਦਾ ਬੇੜਾ ਗਰਕ ਹੋਣਾ ਚਾਹੀਦਾ ਵਾ।
ਹੋ ਜੂ ਹੋ ਜੂ ਹੋ ਜੂ, ਜਿੱਦਾਂ ਕਹੋ ਤੁਸੀਂ ਉੱਦਾਂ ਓਕੇ।
ਠੀਕ ਹੈ ਬਾਬਾ ਜੀ। ਹਾਂ, ਹੁਣ ਪਈ ਮੇਰੇ ਕਲੇਜੇ ਠੰਡ, ਹੁਣ ਹੋਊ ਇਹਨਾਂ ਦਾ ਕੰਮ।
ਹਾਂ ਸੱਚ, ਪੈਸੇ ਕਿੱਦਾਂ ਪਾਉਂਗੀ ਮੈਂ? ਗੂਗਲ ਪੇ ਤੇ ਮੈਨੂੰ ਚਲਾਉਣਾ ਨਹੀਂ ਆਉਂਦਾ, ਨਾ ਮੇਰੇ ਕੋਲ ਹੈਗਾ ਵਾ, ਤੇ ਪਨੀਤ ਨੇ ਤੇ ਮੈਨੂੰ ਕਰਕੇ ਨਹੀਂ ਦੇਣੇ। ਚੱਲ ਕੋਈ ਨਾ, ਮਿੱਠੀ ਪਿਆਰੀ ਹੋ ਕੇ ਇਹਦੇ ਕੋਲ ਕਿਸੇ ਤਰੀਕੇ ਨਾਲ ਜਾਚ ਸਿੱਖਦੀ ਆ। ਪਨੀਤ ਪੁੱਤ, ਫੋਨ ਛੱਡ ਦੇ ਆ ਨਾ, ਮੱਝਾਂ ਬੰਨ ਲੈਣੀਆਂ ਵਾ।
ਹਾਂਜੀ। ਮੈਂ ਨਹੀਂ ਮੰਨਣੀ ਮੰਮੀ, ਸ਼ੇਰ ਨਾਲ ਮੇਰਾ ਜੀ ਕੰਡ।
ਚੱਲ ਕੋਈ ਨਹੀਂ, ਖੇਡੀ ਜਾ ਤੇ ਮੈਂ ਬੰਨ ਦੂੰਗੀ, ਤੇ ਮੇਰਾ ਇੱਕ ਕੰਮ ਹੀ ਕਰਦੇ ਹਾਂ।
ਕਿਹੜਾ ਕੰਮ ਆ?
ਬਸ ਕੁੱਖ ਨਹੀਂ ਆ, ਇੱਥੇ ਬਹਿ ਕੇ ਕਰਨਾ ਵਾ।
ਕੀ?
ਮੇਰੇ ਫੋਨ ਤੇ ਗੂਗਲ ਪੇ ਚਲਾ ਦੇ। ਹਾਂ, ਮੈਂ ਵੀ ਕਿਤੇ ਵਰਤ ਹੀ ਲੈਣੀ ਆ।
ਉਹ ਤੁਸੀਂ ਕੀ ਕਰਨਾ? ਤੇ ਆਪਾਂ ਜਦੋਂ ਜਾਈਦਾ ਸਮਾਨ ਲੈਣ ਇਕੱਠੇ ਜਾਈਦਾ।
ਉਹ ਜਾਈਦਾ ਤੇ ਇਕੱਠੇ ਹੀ ਆ, ਚੱਲ ਮੈਨੂੰ ਵੀ ਨਾਲੇ ਪਤਾ ਲੱਗ ਜੂਗਾ ਇਹਦੇ ਬਾਰੇ ਕੀ ਹੁੰਦਾ ਵਾ।
ਮੰਮੀ, ਤੈਨੂੰ ਨਹੀਂ ਪਤਾ ਲੱਗਣਾ, ਐਵੇਂ ਕੋਈ ਪੈਸੇ ਪੂਸੇ ਕਢਾ ਲੂਗਾ।
ਨਹੀਂ, ਮੈਂ ਦੱਸ ਤੂੰ ਸ਼ਦਾਈ, ਮੈਂ ਏਡੀ ਨਿਆਣੀ ਸਮਝਿਆ ਵਾ? ਮੈਨੂੰ ਪਤਾ ਵਾ ਸਾਰਾ।
ਨਹੀਂ ਨਹੀਂ, ਉਹ ਹੈਕਰ ਹੁਕਰ ਬੜੇ ਹੁੰਦੇ, ਪੈਸੇ ਕੱਢ ਲੈਂਦੇ ਇਦਾਂ ਹੀ।
ਵੇ ਨਹੀਂ, ਮੈਨੂੰ ਆਪੇ ਸਮਝ ਲੱਗ ਜਾਣੀ, ਤੂੰ ਮੈਨੂੰ ਸਾਰਾ ਕੁਝ ਸਮਝਾ ਦੀ, ਚਲਾਉਣਾ ਚਲਾਉਣਾ ਸਿਖਾ ਦੀ, ਮੈਨੂੰ ਆਪੇ ਪਤਾ ਲੱਗ ਜਾਣਾ। ਮੈਂ ਏਡੀ ਸ਼ਦੈਣ ਨਹੀਂ ਆ।
ਮੰਮੀ, ਸ਼ੈਤਾਨ ਦੀ ਨਹੀਂ ਗੱਲ, ਹੈਕਰ ਬੜੇ ਹੁੰਦੇ ਈ, ਉਹ ਪੈਸੇ ਕੱਢੇ ਜਾਂਦੇ ਆ। ਨਾਲੇ ਇੱਕ ਖਾਤੇ 'ਚ ਇੱਕੋ ਬੰਦਾ ਵਾ, ਉਹ ਤੇ ਮੇਰਾ ਬਣਿਆ ਵਾ।
ਉਹ ਤੇ ਬਣਿਆ ਵਾ ਤੇਰਾ, ਤੇਰੇ ਪਾਪਾ ਦਾ ਤੇ ਮੇਰਾ ਜਿਹੜਾ ਸਾ- ਸਾਂਝਾ ਖਾਤਾ ਵਾ, ਉਹਦੇ ਤੇ ਚਲਾ ਦੇ ਮੇਰਾ। ਨਾਲ ਮੈਨੂੰ ਕਿਤੇ ਲੋੜ ਪੈ ਹੀ ਜਾਂਦੀ ਆ, ਜੇ ਫਿਰ ਬੁੜੀਆਂ ਬੜੀਆਂ ਨਾਲ ਜਾਣਾ ਹੁੰਦਾ ਵਾ ਨਾ।
ਚੱਲ ਲਿਆਓ, ਚਲਾ ਲਿਆਓ। ਬਾਈ।